ਟੁੱਟਿਆ ਵੀ ਵੇਖਿਆ ਤੁਸੀਂ ਮੇਰਾ? ਜਿੱਥੇ ਖੜੇ ਆਪਾਂ ਬਾਬਾ ਫਰੀਦ ਦੇ ਪਵਿੱਤਰ ਸਥਾਨ ਤੇ, ਇੱਥੇ ਆ ਕੇ ਤੇ ਇਹਨੂੰ ਤਦੇ ਤੇ ਕਹਿੰਦੇ ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਇਸ ਕਰਕੇ ਖੁਸ਼ ਰਹਿਣਾ ਚਾਹੀਦਾ, ਹੁਕਮ 'ਚ ਰਹਿਣਾ ਚਾਹੀਦਾ। ਸਾਡੇ ਸਤਿਗੁਰ ਕਹਿੰਦੇ ਖੁਸ਼ ਰਿਹਾ ਕਰ।
ਕਿਵੇਂ ਦਾ ਮਾਹੌਲ ਵੇਖਿਆ ਬਾਹਰ ਜਾ ਕੇ?
ਠੀਕ ਹੈ, ਬਹੁਤ ਅੱਛਾ ਮਾਹੌਲ।
ਤੁਸੀਂ ਵੀ ਅੱਜ ਆਪਣੀ ਵੋਟ ਦਾ ਇਸਤੇਮਾਲ ਕੀਤਾ।
ਹਾਂਜੀ।
ਤੇ ਫਰੀਦਕੋਟ ਦਾ ਕਿਸ ਤਰ੍ਹਾਂ ਦਾ ਲੱਗ ਰਿਹਾ?
ਫਰੀਦਕੋਟ ਕਿਹੜੇ ਕਿਹੜੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾ ਕੇ ਆਏ ਹੋ?
ਸਭ ਜਗ੍ਹਾ, ਸਭ ਜਗ੍ਹਾ ਬਹੁਤ ਅੱਛਾ ਹੈ ਜੀ, ਬਹੁਤ ਵਧੀਆ ਜੀ, ਬੜੀ ਕਿਰਪਾ ਮਹਾਰਾਜ ਦੀ।
ਬਾਬਾ ਫਰੀਦ ਦਾ ਧੰਨਵਾਦ ਕਰਨ ਆਏ ਹੋ ਫਿਰ?
ਨਹੀਂ, ਇਹ ਤਾਂ ਗੱਲਾਂ ਪਰਸਨਲ ਨੇ ਮੇਰੀਆਂ, ਜਿਹੜੀਆਂ ਮੇਰੀਆਂ ਤੇ ਸਤਿਗੁਰ ਦੀਆਂ ਗੱਲਾਂ ਨੇ, ਇਹ ਤਾਂ ਬਹੁਤ ਪਰਸਨਲ ਆ। ਮੱਥਾ ਟੇਕਣ ਆਇਆ ਕਹੀਦਾ, ਨੱਕ ਰਗੜਨ ਆਇਆ, ਨੱਕ ਰਗੜਨ ਆਇਆ।
ਤੁਹਾਡੇ ਤੁਹਾਡਾ ਹੌਸਲਾ ਦੱਸ।
ਮੈਨੂੰ ਰੋਂਦਿਆਂ ਕਦੋਂ ਵੇਖਿਆ ਤੁਸੀਂ? <laughs> 2 ਮਹੀਨੇ ਹੋ ਗਏ, ਹੱਸਦਾ ਹੀ ਰਹਿਣਾ ਮੈਂ, ਮੁਸਕਰਾਉਂਦਾ ਹੀ ਰਹਿਣਾ।